ਹਾਂਜੀ ਰਾਜੇ, ਸਵਾਗਤ ਹੈ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਗੁੱਡ ਆਫਟਰਨੂਨ ਰਾਜੇ। ਮੇਰੀ ਆਵਾਜ਼ ਤੇ ਫੋਟੋ ਤੁਹਾਡੇ ਤੱਕ ਸਹੀ ਪਹੁੰਚਦੀ ਹੈ? ਮੈਨੂੰ ਦੱਸ ਦਿਓ, ਫਿਰ ਆਪਾਂ Class ਸ਼ੁਰੂ ਕਰੀਏ। ਨਹੀਂ ਰਾਜੇ, ਬਾਅਦ ਚ ਪ੍ਰਾਈਵੇਟ ਨਹੀਂ ਹੁੰਦੀ ਉਹ, ਕਿਰਾਂ ਥੋੜੀ ਜਿਹੀ ਸੈਟਿੰਗ ਕਰਨੀ ਹੁੰਦੀ ਹੈ ਨਾ, ਤਾਂ ਪ੍ਰਾਈਵੇਟ ਹੋ ਜਾਂਦੀ ਹੈ। ਬਾਅਦ ਚ ਨਹੀਂ ਪ੍ਰਾਈਵੇਟ ਹੁੰਦੀ ਉਹ, ਕੇਰਾਂ ਥੋੜਾ ਜਿਹਾ ਜਿਵੇਂ ਮੰਨ ਲਓ ਇਹਦੀ ਡਿਸਕ੍ਰਿਪਸ਼ਨ ਵਗੈਰਾ ਨੋਟ ਕਰਨ ਵਾਲੀ ਹੁੰਦੀ ਹੈ ਨਾ, ਉਹ ਫਿਰ ਤਾਂ ਕਰਕੇ ਉਦੋਂ ਕੇਰਾਂ ਸੈੱਟ ਕਰਨ ਵਾਲਾ ਹੁੰਦਾ ਹਜੇ। ਬਾਅਦ ਚ ਨਹੀਂ ਪ੍ਰਾਈਵੇਟ ਹੁੰਦੀ, ਕੇਰਾਂ ਥੋੜਾ ਜਿਹਾ ਟਾਈਮ ਹੀ ਹੁੰਦੀ ਹੈ, ਦਸ ਪੰਦਰਾਂ ਮਿੰਟ। ਅੱਛਾ, ਕੋਈ ਗੱਲ ਨਹੀਂ ਰਾਜੇ, ਬਾਅਦ 'ਚ ਤੁਸੀਂ ਰਿਪੀਟ ਤੇ ਵੇਖ ਸਕਦੇ ਹੋ। Class ਇੱਥੇ ਪਈ ਹੁੰਦੀ ਹੈ, ਪਲੇਲਿਸਟ ਦੇ ਵਿੱਚ ਵੀ ਹੁੰਦੀ ਹੈ Class, ਚੈਨਲ ਤੇ ਹੁੰਦੀ ਹੈ Class, ਬਾਅਦ 'ਚ ਨਹੀਂ ਪ੍ਰਾਈਵੇਟ ਹੁੰਦੀ ਗੀ। ਉਹ ਕਿਹੜਾ ਡਿਸਕ੍ਰਿਪਸ਼ਨ ਵਗੈਰਾ ਸੈੱਟ ਕਰਨੀ ਹੁੰਦੀ ਹੈ ਨਾ, ਤਾਂ ਕਰਕੇ ਉਦੋਂ ਪ੍ਰਾਈਵੇਟ ਹੁੰਦੀ ਹੈ। ਕੋਈ ਗੱਲ ਨਹੀਂ, ਤੁਸੀਂ ਬਾਅਦ ਚ ਵਾਚ ਕਰ ਸਕਦੇ ਹੋ ਰਾਜੇ, ਕਈ ਵਾਰੀ ਕੋਈ ਕੰਮ ਹੁੰਦਾ ਤਾਂ। ਤਾਂ ਰਾਜੇ, ਜਿਵੇਂ ਤੁਹਾਨੂੰ ਮੈਂ ਕੱਲ ਕਿਹਾ ਸੀ ਕਿ ਹੋ ਸਕਦਾ ਵੀ ਆਪਾਂ ਦੋਨੇ ਕਲਾਸਾਂ ਥਿਊਰੀਜ਼ ਦੇ ਕਰੀਏ। ਸ਼ਾਮ ਨੂੰ ਆਪਾਂ Polity ਦੀ ਲਿਆਵਾਂਗੇ ਥਿਊਰੀ ਦੀ Class. ਇਸ ਟਾਈਮ ਤੇ ਆਪਾਂ ਅੱਗੇ ਐਮਸੀਕਿਊ ਦੀ Class ਕਰਦੇ ਹਾਂ, ਅੱਜ ਆਪਾਂ ਥਿਊਰੀ ਹੀ ਕਵਰ ਕਰਾਂਗੇ। ਤਾਂ ਲਿੰਕ ਨੂੰ ਸ਼ੇਅਰ ਕਰ ਦਿਓ ਤਾਂ ਜੋ ਜਿਹੜੇ ਹੋਰ ਸਟੂਡੈਂਟਸ ਆ ਉਹ ਵੀ ਆਪਣੇ ਨਾਲ ਜੁੜ ਜਾਣ। ਜਿਵੇਂ ਰਾਜੇ ਆਪਾਂ ਜਦੋਂ ਹਿਸਟਰੀ ਸ਼ੁਰੂ ਕੀਤੀ ਸੀ ਤਾਂ ਆਪਾਂ ਕਿਹਾ ਸੀ ਨਾ ਕਿ ਆਪਾਂ ਜਿਹੜੇ ਸਬਸਕ੍ਰਾਈਬਰ ਆ ਉਹ ਵਧਾਉਣੇ ਆ, ਵੀ ਜੇ ਆਪਣਾ ਸਬਸਕ੍ਰਾਈਬਰ ਵਧਣਗੇ ਤਾਂ ਆਪਾਂ ਜਿਹੜਾ ਇਹਨੂੰ ਕੰਟੀਨਿਊ ਕਰਾਂਗੇ, ਨਹੀਂ ਤਾਂ ਫਿਰ ਵੀ ਨਹੀਂ ਕਰਾਂਗੇ। ਤਾਂ ਰਾਜੇ ਉਸ ਗੋਲ ਨੂੰ ਲੈ ਕੇ ਚੱਲੇ ਹਾਂ ਤੇ ਆਪਣਾ ਲਿੰਕ ਸ਼ੇਅਰ ਕਰ ਦਿਆ ਕਰੋ, ਕਿਉਂਕਿ ਜਿਹੜੀ ancient history ਉਹ ਕਵਰ ਹੋਣ ਵਾਲੀ ਹੋਈ ਹੈ, ਥੋੜਾ ਬਹੁਤਾ ਹੀ ਰਹਿੰਦਾ। ਜਦੋਂ ਆਪਾਂ ਡੇਲੀ ਕਲਾਸਿਸ ਪਾਉਣ ਲੱਗੇ ਤਾਂ ਜਲਦੀ ਕਵਰ ਹੋ ਜਾਣੀ ਆ। ਤਾਂ ਰਾਜੇ ਆਪਾਂ ਅੱਜ ਕਰਦੇ ਹਾਂ Chandragupta Maurya. ਜਿਹੜੇ ਜਾਣੇ ਲਾਈਵ ਹੋ, ਸ਼ੇਅਰ ਕਰ ਦਿਓ ਲਿੰਕ ਨੂੰ ਤਾਂ ਜੋ ਹੋਰ ਸਟੂਡੈਂਟਸ ਵੀ ਜੁੜ ਜਾਣ। Thank you ਰਾਜੇ, ਸ਼ੇਅਰ ਕੀਤੀ ਸੀ। ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ। ਓਕੇ, ਮੌਰਿਆ ਸਮਰਾਜ ਜੀ, ਮੌਰਿਆ ਸਮਰਾਜ ਦੀ ਜਿਹੜੀ ਸਥਾਪਨਾ ਹੈਗੀ ਉਹ ਚੰਦਰਗੁਪਤ ਮੌਰਿਆ ਨੇ ਕੀਤੀ ਸੀਗੀ। ਨੰਦ ਵੰਸ਼ ਦੇ ਰਾਜਾ ਜਿਹੜਾ ਘਨਾਨੰਦ ਆ, ਉਹਨਾਂ ਦਾ ਅੰਤ ਕਰਕੇ ਜਿਹੜਾ ਹੈਗਾ ਤਿੰਨ ਸੌ ਇੱਕੀ ਈਸਵੀ ਪੂਰਵ ਦੇ ਵਿੱਚ ਮੌਰਿਆ ਵੰਸ਼ ਦੀ ਸਥਾਪਨਾ ਜਿਹੜੀ ਉਹ ਕੀਤੀ ਸੀ। ਤਾਂ ਮੌਰਿਆ ਵੰਸ਼ ਦੇ ਨਾਲ ਸੰਬੰਧਿਤ ਰਾਜੇ ਆਪਾਂ ਨੂੰ ਜਾਣਕਾਰੀ ਕਿੱਥੋਂ ਕਿੱਥੋਂ ਮਿਲਦੀ ਆ? ਓਕੇ ਜੀ, thank you. ਤਾਂ ਰਾਜੇ ਮੌਰਿਆ ਸਮਰਾਜ ਦੇ ਨਾਲ ਸੰਬੰਧਿਤ ਜਿਹੜੀ ਆਪਣੀ ਆਪਾਂ ਨੂੰ ਜਾਣਕਾਰੀ ਮਿਲਦੀ ਆ ਉਹ ਬੁੱਕਸ ਹੈਗੇ ਆ। ਪਹਿਲਾਂ ਉਹ ਬੁੱਕਸ ਨੋਟ ਕਰ ਲਓ ਕਿ ਬਾਅਦ ਚ ਆਪਾਂ ਫਿਰ ਕਨਫਿਊਜ਼ ਹੁੰਦੇ ਆ ਜਦੋਂ ਆਪਾਂ ਅੱਡੋ ਅੱਡ ਬੁੱਕਸ ਥਾਂ ਥਾਂ ਤੇ ਪੜ੍ਹਦੇ ਆ। ਕਿਹੜਾ ਸਟਾਰਟਿੰਗ ਦੇ ਵਿੱਚ ਜੇ ਪਤਾ ਹੋਵੇ ਵੀ ਕਿਹੜਾ ਕਿਹੜੇ ਦੇ ਨਾਲ ਸੰਬੰਧਿਤ ਬੁੱਕਸ ਆ ਤਾਂ ਪਤਾ ਲੱਗ ਜਾਂਦਾ ਵੀ ਇਹ ਕਿਹੜੇ ਜਿਹੜੇ ਹੈਗੇ ਕਿਹੜੇ ਵੰਸ਼ ਦੇ ਨਾਲ ਸੰਬੰਧਿਤ ਆ। ਜਿਵੇਂ ਆਪਾਂ ਵੈਦਿਕ ਸੰਸਕ੍ਰਿਤੀ ਦੇ ਨਾਲ ਵੀ ਕਰਕੇ ਆਏ ਹਾਂ ਕਿਹੜੀਆਂ ਉਹਦੇ ਨਾਲ, ਜਿਵੇਂ ਰਿਗਵੇਦ ਵਗੈਰਾ ਮਿਲਦੇ ਉੱਥੇ ਕਰਕੇ ਆਏ ਹਾਂ। ਫਿਰ ਜਿਵੇਂ ਬੁੱਧ ਧਰਮ ਦੇ ਨਾਲ ਸੰਬੰਧਿਤ ਕਿਹੜੇ ਬੁੱਕਸ ਆ ਉਹ ਆਪਾਂ ਉੱਥੇ ਕਰਕੇ ਆਏ ਹਾਂ। ਤਾਂ ਉਸੇ ਤਰ੍ਹਾਂ ਰਾਜੇ ਜਿਵੇਂ ਜਿਹੜੇ ਮੌਰਿਆ ਵੰਸ਼ ਦੇ ਨਾਲ ਸੰਬੰਧਿਤ ਬੁੱਕਸ ਆ ਉਹ ਹੈਗੇ ਇੰਡੀਕਾ, ਮੈਗਸਥਨੀਜ਼ ਨੇ ਲਿਖੀ ਸੀ ਰਾਜੇ ਇਹ ਬੁੱਕ। ਇਹ ਆਪਾਂ ਅੱਗੇ ਪੜਾਂਗੇ ਸਾਰਾ ਡਿਟੇਲ ਦੇ ਵਿੱਚ, ਕਿਹੜਾ ਇਹ ਨੋਟ ਕਰ ਲਓ ਵੀ ਪਤਾ ਹੋਣੇ ਚਾਹੀਦੇ ਵੀ ਕਿਹੜੀਆਂ ਬੁੱਕਸ ਆ ਜਿਹੜੀਆਂ ਉਹ ਕਿਹੜੇ ਵੰਸ਼ ਦੇ ਨਾਲ ਰਿਲੇਟਡ ਆ, ਠੀਕ ਆ। ਮੁਦਰਾ ਰਾਖਸ਼ ਰਾਜੇ ਇਹ ਵਿਸ਼ਾਖਾ ਦੱਤ ਨੇ ਲਿਖੀ ਸੀਗੀ। ਅਰਥ ਸ਼ਾਸਤਰ ਜਿਹੜੀ ਇਹ ਕੌਟਿਲਿਆ ਨੇ ਲਿਖੀ ਸੀ, ਠੀਕ ਆ। ਇਹ ਬੁੱਕਸ ਆ ਜਿਹੜੀਆਂ ਜਿਨ੍ਹਾਂ ਤੋਂ ਆਪਾਂ ਨੂੰ ਮੌਰਿਆ ਵੰਸ਼ ਦੇ ਬਾਰੇ ਜਾਣਕਾਰੀ ਮਿਲਦੀ ਆ। ਇਸ ਤੋਂ ਬਿਨਾਂ ਜਿਵੇਂ ਜਿਹੜੇ ਉਸ ਸਮੇਂ ਦੇ ਰਾਜੇ ਪਿੱਲਰ ਵਗੈਰਾ ਹੈਗੇ ਆ ਜਾਂ ਕੋਈ ਵੀ ਸ਼ਿਲਾਲੇਖ ਅਭਿਲੇਖ ਜੋ ਵੀ ਖੁਦਵਾਏ ਗਏ ਉਹਨਾਂ ਤੋਂ ਵੀ ਆਪਾਂ ਨੂੰ ਜਿਹੜੀ ਆ ਮੌਰਿਆ ਵੰਸ਼ ਦੇ ਨਾਲ ਸੰਬੰਧਿਤ ਜਾਣਕਾਰੀ ਮਿਲਦੀ ਆ, ਠੀਕ ਆ। ਤੇ ਬੁੱਕਸ ਦੇ ਨਾਮ ਆ ਜਿਹੜੇ ਤੁਸੀਂ ਧਿਆਨ 'ਚ ਰੱਖਣੇ ਆ, ਕਿਉਂਕਿ ਜੇ ਥਿਊਰੀ ਵਾਲਾ ਪੇਪਰ ਹੁੰਦਾ ਰਾਜੇ ਫਿਰ ਤਾਂ ਆਪਾਂ ਲਿਖਦੇ ਆ ਵੀ ਪਿੱਲਰ ਤੋਂ ਮਿਲਦੀ ਆ, ਕੋਇਨਸ ਤੋਂ ਮਿਲਦੀ ਆ। ਵੈਸੇ ਤਾਂ ਅਦਰਵਾਈਜ਼ ਤਾਂ ਇਹ ਬੁੱਕਸ ਹੀ ਨਾਮ ਪੁੱਛ ਦਿੰਦੇ ਜਦੋਂ ਆਪਣਾ ਜਿਹੜਾ ਹੈਗਾ ਹੈਗਾ ਕੁਐਸਚਨ ਹੁੰਦੇ, ਮਲਟੀਪਲ ਚੁਆਇਸ ਵਾਲੇ ਕੁਐਸਚਨ ਹੁੰਦੇ ਉੱਥੇ। ਤਾਂ ਮੌਰਿਆ ਵੰਸ਼ ਦੇ ਸੰਸਥਾਪਕ ਕੌਣ ਸੀ ਰਾਜੇ? ਚੰਦਰਗੁਪਤ ਮੌਰਿਆ ਸੀਗੇ। ਇਹਦਾ ਪਰ ਜਿਹੜਾ ਇਸ ਵੰਸ਼ ਦਾ ਪ੍ਰਸਿੱਧ ਰਾਜਾ ਸੀ ਉਹ ਅਸ਼ੋਕ ਸੀਗਾ। ਆਖਰੀ ਰਾਜਾ ਜਿਹੜਾ ਰਾਜੇ ਉਹ ਬ੍ਰਿਹਦਰਥ, ਜਿਹਨੂੰ ਬ੍ਰਿਹਦਰ ਵੀ ਬੋਲਦੇ ਆ, ਉਹ ਸੀਗਾ, ਠੀਕ ਆ। ਤਾਂ ਹੁਣ ਆਪਾਂ ਚੰਦਰਗੁਪਤ ਮੌਰਿਆ ਤੋਂ ਸ਼ੁਰੂ ਕਰਦੇ ਹਾਂ। ਚੰਦਰਗੁਪਤ ਮੌਰਿਆ ਰਾਜੇ ਜਿਹਨੇ ਤਿੰਨ ਸੌ ਇੱਕੀ ਈਸਵੀ ਪੂਰਵ ਦੇ ਵਿੱਚ ਜਿਹੜਾ ਮੌਰਿਆ ਵੰਸ਼ ਦੀ ਸਥਾਪਨਾ ਕੀਤੀ ਸੀ ਰਾਜੇ, ਦੋ ਸੌ ਅਠਾਨਵੇਂ ਈਸਵੀ ਪੂਰਵ ਤੱਕ ਉਹਨੇ ਜਿਹੜਾ ਸ਼ਾਸਨ ਕੀਤਾ ਸੀਗਾ। ਤਾਂ ਉਹਦੇ ਉਪਨਾਮ ਰਾਜੇ ਭਾਰਤ ਦਾ ਪਹਿਲਾ ਰਾਸ਼ਟਰੀ ਸਮਰਾਟ ਸੀ ਰਾਜੇ। ਰਾਸ਼ਟਰੀ ਸਮਰਾਟ ਕੀ ਹੁੰਦਾ? ਵੀ ਮਹਾਨ ਸ਼ਾਸਕ ਜਾਂ ਮਹਾਨ ਨਾਗਰਿਕ, ਮਹਾਨ ਸ਼ਾਸਕ ਜਾਂ ਮਹਾਨ ਨਾਗਰਿਕ। ਮਹਾਨ ਜਿਹੜਾ ਰਾਸ਼ਟਰੀ ਸਮਰਾਟ ਹੁੰਦਾ ਉਹਦਾ ਮਤਲਬ ਇਹ ਹੁੰਦਾ ਰਾਜੇ ਮਹਾਨ ਸ਼ਾਸਕ ਜਾਂ ਮਹਾਨ ਨਾਗਰਿਕ। ਤੇ ਮਹਾਨ ਸ਼ਾਸਕ ਕੀ ਹੁੰਦਾ ਰਾਜੇ? ਜਿਹੜੇ ਨੇ ਜਿਵੇਂ ਮੰਨ ਲਓ ਕਿਉਂ ਕਹਿੰਦੇ ਸੀ ਇਹਨੂੰ ਮਹਾਨ ਸ਼ਾਸਕ? ਕਿਉਂਕਿ ਇਹਨੇ ਜਿਹੜੀ ਹੈਗੀ ਆ ਕੇਂਦਰੀਕ੍ਰਿਤ ਰਾਜ ਪ੍ਰਣਾਲੀ ਚਲਾਈ ਸੀ ਪਹਿਲੀ ਵਾਰ, ਕੇਂਦਰੀਕ੍ਰਿਤ ਰਾਜ ਪ੍ਰਣਾਲੀ, ਕੇਂਦਰੀਕ੍ਰਿਤ ਰਾਜ ਪ੍ਰਣਾਲੀ ਚਲਾਈ ਸੀ। ਕੇਂਦਰੀਕ੍ਰਿਤ ਰਾਜ ਪ੍ਰਣਾਲੀ ਦੇ ਵਿੱਚ ਕੀ ਹੁੰਦਾ ਰਾਜੇ? ਵੀ ਸਾਰੇ ਫੈਸਲੇ ਜਿਹੜੇ ਉਹ ਰਾਜੇ ਦੇ ਹੱਥ ਦੇ ਵਿੱਚ ਹੁੰਦੇ ਆ, ਠੀਕ ਹੈ ਨਾ। ਹਰ ਤਰ੍ਹਾਂ ਦਾ ਫੈਸਲਾ ਜਿਹੜਾ ਉਹ ਰਾਜੇ ਦੇ ਹੱਥ ਦੇ ਵਿੱਚ ਹੁੰਦਾ। ਫਿਰ ਇਹਨੂੰ ਰਾਜੇ ਭਾਰਤ ਦਾ ਮੁਕਤੀਦਾਤਾ ਕਹਿੰਦੇ ਆ। ਮੁਕਤੀਦਾਤਾ ਕਿਉਂ ਕਹਿੰਦੇ ਆ ਰਾਜੇ? ਕਿਉਂਕਿ ਇਹਨੇ ਜਿਹੜਾ ਹੈਗਾ ਨੰਦ ਵੰਸ਼ ਤੋਂ ਮੁਕਤੀ ਦਵਾਈ ਸੀਗੀ, ਕਿਉਂਕਿ ਨੰਦ ਵੰਸ਼ ਹੈ ਜਿਹੜਾ ਉਹ ਬੜਾ ਹੀ ਅਨਿਆਏਵਾਦੀ ਜਿਹੜਾ ਹੈਗਾ ਅਨਿਆਇਕ ਰਾਜ ਸੀਗਾ। ਨੰਦ ਵੰਸ਼ ਸੀ ਜਿਹੜਾ ਉਹ ਅਨਿਆਇਕ ਰਾਜ ਸੀਗਾ ਰਾਜੇ, ਵੀ ਉੱਥੇ ਨਿਆਂ ਨਹੀਂ ਕੀਤਾ ਜਾਂਦਾ ਸੀ ਲੋਕਾਂ ਦੇ ਨਾਲ, ਕਿਸੇ ਤਰ੍ਹਾਂ ਦਾ ਵੀ ਨਿਆਂ ਨਹੀਂ ਕੀਤਾ ਜਾਂਦਾ ਸੀ। ਉਸ ਅਨਿਆਇਕ ਰਾਜ ਤੋਂ ਜਿਹੜਾ ਹੈਗਾ ਮੁਕਤੀ ਦਵਾਈ ਸੀ, ਇਸੇ ਕਰਕੇ ਇਹਨੂੰ ਭਾਰਤ ਦਾ ਜਿਹੜਾ ਮੁਕਤੀਦਾਤਾ ਵੀ ਕਹਿੰਦੇ ਆ।
ਇਹ ਨੰਦ ਵੰਸ਼ ਦੇ ਰਾਜੇ ਅਨਿਆਇਕ ਜਿਹੜੀਆਂ ਨੀਤੀਆਂ ਸੀਗੀਆਂ, ਉਹਨਾਂ ਦੇ ਵਿਰੋਧ ਦੇ ਵਿੱਚ ਹੀ ਜਦੋਂ ਜਿਹੜਾ ਕੌਟਲਿਆ ਉਹਨੇ ਉੱਥੇ ਰਾਜ ਦਰਬਾਰ ਦੇ ਵਿੱਚ ਬੋਲਿਆ ਸੀ, ਤਾਂ ਉਹਨੂੰ ਜਿਹੜਾ ਅਪਮਾਨਿਤ ਕਰਕੇ ਰਾਜ ਦਰਬਾਰ ਦੇ ਵਿੱਚੋਂ ਕੱਢ ਦਿੱਤਾ ਗਿਆ ਸੀ। ਤੇ ਫਿਰ ਚਾਣਕਿਆ ਜਿਹੜਾ ਉਹ ਨੰਦ ਵੰਸ਼ ਦਾ ਦੁਸ਼ਮਣ ਬਣ ਗਿਆ ਸੀ ਤੇ ਉਹਦੇ ਤੋਂ ਬਦਲਾ ਲੈਣ ਦੀ ਖਾਤਰ ਹੀ ਉਹਨੇ ਫਿਰ ਜਿਹੜਾ ਚੰਦਰਗੁਪਤ ਮੌਰਿਆ ਹੈਗਾ, ਉਹਨੂੰ ਜਿਹੜੀ ਹੈਗੀ ਹੈ ਸਿੱਖਿਆ ਦੇ ਕੇ ਵੀ ਹਰੇਕ ਪ੍ਰਕਾਰ ਦੀ ਸਿੱਖਿਆ ਦੇ ਕੇ ਉਹਨੂੰ ਇੱਕ ਜਿਹੜਾ ਹੈਗਾ ਮਹਾਨ ਸਮਰਾਟ ਬਣਾਇਆ ਸੀਗਾ ਤੇ ਆਪਣੇ ਅਪਮਾਨ ਦਾ ਬਦਲਾ ਲਿਆ ਸੀ ਜਦੋਂ ਤਿੰਨ ਸੌ ਇੱਕੀ ਈਸਵੀ ਪੂਰਵ ਦੇ ਵਿੱਚ ਘਨਾਨੰਦ ਨੂੰ ਚੰਦਰਗੁਪਤ ਮੌਰਿਆ ਨੇ ਹਰਾਇਆ ਸੀ। ਤਾਂ ਇਸ ਜਿੱਤ ਦੇ ਵਿੱਚ ਸਭ ਤੋਂ ਵੱਡਾ ਹੱਥ ਚਾਣਕਿਆ ਦਾ ਰਾਜੇ, ਚੰਦਰਗੁਪਤ ਮੌਰਿਆ ਦਾ ਸਾਥ ਹੈ ਜਿਹੜਾ ਸਭ ਤੋਂ ਚਾਣਕਿਆ, ਕੌਟਲਿਆ, ਵਿਸ਼ਨੂਗੁਪਤ, ਇੱਕ ਹੀ ਬੰਦੇ ਦੇ ਨਾਂ ਕੋਈ ਵੀ ਲਿਖਿਆ ਸਕਦਾ, ਤਾਂ ਉਹਨੇ ਸਾਥ ਦਿੱਤਾ ਸੀ, ਠੀਕ ਆ। ਫਿਰ ਰਾਜੇ ਫਾਊਂਡਰ ਆਫ ਲਾਰਜੈਸਟ ਇੰਡੀਆ ਕਿਹਾ ਜਾਂਦਾ ਇਹਦੇ, ਇਹਨੂੰ ਹੋਰ ਕੀ ਕੀ ਕਹਿ ਕੇ ਬੁਲਾਇਆ ਜਾਂਦਾ? ਫਾਊਂਡਰ ਆਫ ਲਾਰਜੈਸਟ ਇੰਡੀਆ ਕਿਹਾ ਜਾਂਦਾ ਰਾਜੇ। ਕਿਉਂ ਕਿਹਾ ਜਾਂਦਾ ਫਾਊਂਡਰ ਆਫ ਲਾਰਜੈਸਟ ਇੰਡੀਆ? ਕਿਉਂਕਿ ਇਹਨੇ ਆਪਣਾ ਜਿਹੜਾ ਸਾਮਰਾਜ ਆ ਉਹ ਕਾਫੀ ਵਧਾਇਆ ਸੀ। ਇਹ ਰਾਜੇ ਪੂਰਾ ਜਿਹੜਾ ਮੌਰਿਆ ਸਾਮਰਾਜ ਆ ਸਾਰਾ ਵੀ ਜਿੰਨਾ ਵੀ ਅਸ਼ੋਕ ਦੇ ਸਮੇਂ ਤੇ ਵੀ ਸੀਗਾ, ਚੰਦਰਗੁਪਤ ਮੌਰਿਆ ਦੇ ਸਮੇਂ ਵੀ, ਯਾਨੀ ਕਿ ਸਾਰਾ ਜਿਹੜਾ ਉਹ ਆ ਵੀ ਨਾਰਥ ਵੱਲ ਨੇਪਾਲ ਤੇ ਜਿਹੜਾ ਹੈਗਾ ਵੈਸਟ ਵੱਲ ਅਫਗਾਨਿਸਤਾਨ, ਈਸਟ ਵੱਲ ਅਸਾਮ ਤੇ ਸਾਊਥ ਵੱਲ ਕਰਨਾਟਕ ਤੱਕ ਫੈਲਿਆ ਹੋਇਆ ਸੀ ਮੌਰਿਆ ਸਾਮਰਾਜ ਆ ਜਿਹੜਾ। ਪਰ ਜੇ ਆਪਾਂ ਚੰਦਰਗੁਪਤ ਮੌਰਿਆ ਦਾ ਦੇਖੀਏ ਇਕੱਲੇ ਦਾ ਰਾਜੇ, ਤਾਂ ਨਾਰਥ ਵਾਲੇ ਨੇ ਹਿਮਾਲਿਆ ਤੱਕ ਵਿਸਥਾਰ ਕੀਤਾ ਸੀਗਾ, ਸਾਊਥ ਵੱਲ ਮੈਸੂਰ ਤੱਕ ਤੇ ਵੈਸਟ ਵੱਲ ਸੌਰਾਸ਼ਟਰ ਤੱਕ ਤੇ ਈਸਟ ਵੱਲ ਬੰਗਾਲ ਤੱਕ ਜਿਹੜਾ ਇਹਨੇ ਆਪਣੇ ਸਾਮਰਾਜ ਦਾ ਵਿਸਥਾਰ ਕੀਤਾ ਸੀ, ਠੀਕ ਆ। ਇਹ ਰਾਜੇ ਕਈ ਵਾਰੀ ਪੁੱਛ ਲੈਂਦੇ ਹੁੰਦੇ ਆ, ਇਹ ਨੋਟ ਦੇ ਵਿੱਚ ਲਿਖਿਆ ਹੋਇਆ ਵੀ ਸਮਿਥ, ਐਡਮ ਸਮਿਥ ਨੇ ਇਹਨੂੰ ਕਿਹਾ ਸੀ ਰਾਜੇ ਭਾਰਤ ਨੂੰ ਵਿਗਿਆਨਿਕ ਸੀਮਾ ਪ੍ਰਦਾਨ ਕਰਨ ਵਾਲਾ ਰਾਜ, ਯਾਨੀ ਕਿ ਇਹਨੇ ਸਭ ਤੋਂ ਵੱਧ ਜਿਹੜਾ ਵਿਸਥਾਰ ਕੀਤਾ ਸੀਗਾ ਆਪਣੇ ਸਾਮਰਾਜ ਦਾ, ਠੀਕ ਆ। ਤਾਂ ਸਮਾਂ ਰਾਜੇ ਤਿੰਨ ਸੌ ਇੱਕੀ ਈਸਵੀ ਪੂਰਵ ਤੋਂ ਦੋ ਸੌ ਅਠਾਨਵੇਂ ਈਸਵੀ ਪੂਰਵ। ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ ਵੀ ਤਿੰਨ ਸੌ ਇੱਕੀ ਈਸਵੀ ਪੂਰਵ ਦੇ ਵਿੱਚ ਜਦੋਂ ਮਗਧ ਨੂੰ ਜਿੱਤਿਆ ਸੀਗਾ ਘਨਾਨੰਦ ਨੂੰ ਹਰਾ ਕੇ, ਤਾਂ ਉਦੋਂ ਹੈਗਾ ਜਿਹੜਾ ਇਹਨੇ ਮੌਰਿਆ ਵੰਸ਼ ਦੀ ਸਥਾਪਨਾ ਕੀਤੀ ਸੀ ਤੇ ਰਿਹਾ ਸੀ ਇਹ ਦੋ ਸੌ ਅਠਾਨਵੇਂ ਈਸਵੀ ਪੂਰਵ ਤੱਕ। ਇਹਨੂੰ ਰਾਜੇ ਚੌਥੀ ਸਦੀ ਈਸਵੀ ਪੂਰਵ ਵੀ ਲਿਖਿਆ ਜਾ ਸਕਦਾ, ਈਸਵੀ ਦੇ ਵਿੱਚ ਵੀ ਸਦੀ ਦੇ ਵਿੱਚ ਵੀ, ਦੋਨਾਂ ਤਰੀਕਿਆਂ ਨਾਲ ਪੁੱਛ ਸਕਦੇ ਆ। ਤਾਂ ਪੱਚੀ ਸਾਲ ਜਿਹੜਾ ਇਹਨੇ ਸ਼ਾਸਨ ਕੀਤਾ ਸੀ ਰਾਜੇ। ਫਿਰ ਰਾਜੇ ਦਾ ਜਨਮ ਕਦੋਂ ਹੋਇਆ ਸੀਗਾ? ਤਿੰਨ ਸੌ ਪੰਤਾਲੀ ਈਸਵੀ ਪੂਰਵ ਦੇ ਵਿੱਚ ਹੋਇਆ ਸੀਗਾ। ਪਾਲਣ ਪੋਸ਼ਣ ਰਾਜੇ ਪਹਿਲਾਂ ਇੱਕ ਗਵਾਲੇ ਨੇ ਕੀਤਾ ਸੀਗਾ, ਫਿਰ ਇੱਕ ਸ਼ਿਕਾਰੀ ਨੇ ਕੀਤਾ ਸੀਗਾ, ਠੀਕ ਹੈ ਨਾ। ਫਿਰ ਇਹਨੂੰ ਰਾਜੇ ਜਿਹੜਾ ਖਰੀਦਿਆ ਸੀ ਕੌਟਲਿਆ ਨੇ। ਕੌਟਲਿਆ ਨੇ ਕਿੱਥੇ ਖਰੀਦਿਆ ਸੀ ਰਾਜੇ? ਇਹਨਾਂ ਦੀ ਜਿਹੜੀ ਪਹਿਲੀ ਮੁਲਾਕਾਤ ਆ ਉਹ ਪੁਸ਼ਪਪੁਰ ਦੇ ਵਿੱਚ ਹੋਈ ਸੀਗੀ, ਪੁਸ਼ਪਪੁਰ ਦੇ ਵਿੱਚ ਹੋਈ ਸੀ। ਉੱਥੋਂ ਜਿਹੜਾ ਚਾਣਕਿਆ ਉਹਨੇ ਇਹਨੂੰ ਖਰੀਦ ਕੇ ਤਕਸ਼ਿਲਾ ਲਿਆਂਦਾ ਸੀਗਾ ਤੇ ਹਜ਼ਾਰ ਪਣ ਦੇ ਕੇ ਖਰੀਦਿਆ ਸੀ। ਇਹ ਕੁਐਸਚਨ ਬਣਦਾ ਹੁੰਦਾ, ਕੌਟਲਿਆ ਨੇ ਚੰਦਰਗੁਪਤ ਨੂੰ ਕਿੰਨੇ ਪਣ ਦੇ ਕੇ, ਪਣ ਰਾਜੇ ਉਸ ਸਮੇਂ ਦੀ ਮੁਦਰਾ ਸੀ, ਜਿਵੇਂ ਹੁਣ ਰੁਪਿਆ ਚੱਲਦਾ, ਉਸ ਸਮੇਂ ਜਿਹੜਾ ਪਣ ਕਹਿੰਦੇ ਸੀਗੇ, ਜਿਹੜੀ ਮੁਦਰਾ ਸੀਗੀ, ਉਸ ਹਜ਼ਾਰ ਪਣ ਦੇ ਕੇ ਜਿਹੜਾ ਚਾਣਕਿਆ ਨੇ ਖਰੀਦਿਆ ਸੀਗਾ ਚੰਦਰਗੁਪਤ ਮੌਰਿਆ ਨੂੰ, ਤਕਸ਼ਿਲਾ ਲਿਆਂਦਾ ਸੀ ਖਰੀਦ ਕੇ। ਕਿੱਥੇ ਮੁਲਾਕਾਤ ਹੋਈ ਸੀ? ਪੁਸ਼ਪਪੁਰ ਦੇ ਵਿੱਚ ਪਹਿਲੀ ਵਾਰ ਮੁਲਾਕਾਤ ਹੋਈ ਸੀ। ਹੁਣ ਆਪਾਂ ਦੇਖਾਂਗੇ ਰਾਜੇ ਵੀ ਚਾਣਕਿਆ ਜਿਹੜਾ ਉਹ ਕੌਣ ਸੀਗਾ।
ਚਾਣਕਿਆ ਦੇ ਰਾਜੇ ਹੋਰ ਨਾਂ Kautilya, ਚਾਣਕਿਆ ਤੇ ਵਿਸ਼ਨੂਗੁਪਤ, ਇਹ ਤਿੰਨ ਨਾਂ ਰਾਜੇ ਇਹਦੇ ਨੋਟ ਕਰ ਲੈਣੇ ਆ। ਫਿਰ ਇਹ ਕੌਣ ਸੀ ਰਾਜੇ? ਇਹ ਚੰਦਰਗੁਪਤ ਦਾ ਗੁਰੂ ਵੀ ਸੀ ਤੇ ਚੰਦਰਗੁਪਤ ਦਾ ਪ੍ਰਧਾਨ ਮੰਤਰੀ ਵੀ ਸੀ, ਠੀਕ ਹੈ ਨਾ। ਨੰਦ ਵੰਸ਼ ਦਾ ਦੁਸ਼ਮਣ ਸੀ ਰਾਜੇ। ਬ੍ਰਾਹਮਣ, ਇਹ ਪੁੱਤਰ ਬ੍ਰਾਹਮਣ ਦਾ ਸੀਗਾ, ਪਤਨੀ ਦਾ ਨਾਂ ਇਹਦੀ ਦਾ ਨਾਂ ਜਸ਼ੋਮਤੀ ਸੀਗੀ। ਤਕਸ਼ਿਲਾ ਦੇ ਵਿੱਚ ਰਾਜੇ ਅਰਥ ਸ਼ਾਸਤਰ ਦਾ ਅਧਿਆਪਕ ਸੀ। ਤਾਂ ਇਹ ਕਿੱਥੇ ਪੁੱਛ ਲੈਂਦੇ ਹੁੰਦੇ ਆ ਵੀ ਇਹ ਕਿੱਥੇ ਸੀਗਾ ਜਿਹੜਾ ਪੜ੍ਹਾਉਂਦੇ ਸੀਗੇ, ਤਾਂ ਤਕਸ਼ਿਲਾ ਦੇ ਵਿੱਚ ਪੜ੍ਹਾਉਂਦੇ ਸੀ। ਕਿਸ ਵਿਸ਼ੇ ਨੂੰ? ਅਰਥ ਸ਼ਾਸਤਰ ਨੂੰ। ਚੰਦਰਗੁਪਤ ਤੇ Kautilya ਦੀ ਮੁਲਾਕਾਤ ਕਿੱਥੇ ਹੋਈ ਸੀ ਰਾਜੇ? ਪੁਸ਼ਪਪੁਰ ਦੇ ਵਿੱਚ ਹੋਈ ਸੀ। ਤੇ ਇਹਨੂੰ ਭਾਰਤ ਦਾ ਮੈਕਿਆਵਲੀ ਕਿਹਾ ਜਾਂਦਾ, ਕਿਉਂਕਿ ਰਾਜੇ ਜਿਹੜਾ ਮੈਕਿਆਵਲੀ ਸੀਗਾ ਇਹ ਇਟਲੀ ਦਾ ਸੀਗਾ। ਜੋ ਇਟਲੀ ਦੇ ਸ਼ਾਸਕ ਫਲੋਰੈਂਸ ਫਲੋਰੈਜ਼ ਸੀਗੇ ਰਾਜੇ, ਉਹਨਾਂ ਦਾ ਰਾਜਨੀਤਿਕ ਮੰਤਰੀ ਸੀਗਾ ਜਿਹੜਾ ਮੈਕਾਵਲੀ ਸੀਗਾ। ਤੇ ਉਹਨੇ ਭਰੇ ਦਰਬਾਰ ਦੇ ਵਿੱਚ ਰਾਜੇ ਜਿਹੜਾ ਹੈਗਾ ਦਾ ਪ੍ਰਿੰਸ, ਉਹਨੇ ਇੱਕ ਬੁੱਕ ਲਿਖੀ ਸੀਗੀ ਜਿਹਦੇ ਵਿੱਚ ਉਹਨੇ ਕਿ ਆਪਣੇ ਜਿਹੜਾ ਉਸ ਸਮੇਂ ਦਾ ਸ਼ਾਸਕ ਸੀ ਉਹਦੀ ਜਿਹੜੀ ਬੁਰਾਈ ਲਿਖੀ ਸੀ, ਉਹਦੀਆਂ ਜਿਹੜੀਆਂ ਮੰਨ ਲਓ ਵੀ ਬੁਰੀਆਂ ਆਦਤਾਂ ਸੀਗੀਆਂ ਜਾਂ ਕੁਝ ਵੀ ਸੀਗਾ, ਤਾਂ ਉਹਨਾਂ ਦਾ ਵਰਣਨ ਜਿਹੜਾ ਕੀਤਾ ਸੀ। ਤਾਂ ਉਸੇ ਤਰ੍ਹਾਂ ਜਿਹੜਾ ਚਾਣਕਿਆ ਉਹਨੇ ਵੀ ਜਿਹੜਾ ਹੈਗਾ ਨੰਦ ਵੰਸ਼ ਦੇ ਜਿਹੜੇ ਦਰਬਾਰ ਦੇ ਵਿੱਚ ਜਿਹੜੇ ਉਹਨਾਂ ਅਨਿਆਏਵਾਦੀ ਨੀਤੀਆਂ ਸੀ ਉਹਨਾਂ ਦਾ ਜਿਹੜਾ ਵਿਰੋਧ ਕੀਤਾ ਸੀ। ਤਾਂ ਜਿਹੜਾ ਹੈਗਾ ਨੰਦ ਨੰਦ ਵੰਸ਼ ਦਾ ਰਾਜਾ ਘਨਾਨੰਦ ਸੀ, ਉਹਨੇ ਉਹਨੂੰ ਅਪਮਾਨਿਤ ਕਰਕੇ ਆਪਣੀ ਦਰਬਾਰ ਦੇ ਵਿੱਚੋਂ ਕੱਢਤਾ ਸੀ। ਤਾਂ ਇਹਦੀ ਤੁਲਨਾ ਇਸੇ ਕਰਕੇ ਜਿਹੜਾ ਮੈਕਿਆਵਲੀ ਦੇ ਨਾਲ ਕੀਤੀ ਜਾਂਦੀ ਆ। ਤਾਂ ਫਿਰ ਰਾਜੇ ਚਾਣਕਿਆ ਦੀ ਬੁੱਕ ਆ ਅਰਥ ਸ਼ਾਸਤਰ। ਅਰਥ ਸ਼ਾਸਤਰ ਜਿਹੜੀ ਬੁੱਕ ਆ ਉਹ ਚਾਣਕਿਆ ਦੀ ਹੈ। ਕਿਹੜੀ ਭਾਸ਼ਾ ਦੇ ਵਿੱਚ ਲਿਖੀ ਗਈ? ਸੰਸਕ੍ਰਿਤ ਭਾਸ਼ਾ ਦੇ ਵਿੱਚ ਲਿਖੀ ਗਈ ਸੀ ਰਾਜੇ। ਇੱਕ ਸਿਧਾਂਤਕ ਬੁੱਕ ਹੈ ਇਹ। ਉੱਨੀ ਸੌ ਪੰਦਰਾਂ ਦੇ ਵਿੱਚ ਇਹਦਾ ਜਿਹੜਾ ਅੰਗਰੇਜ਼ੀ ਦੇ ਵਿੱਚ ਅਨੁਵਾਦ ਕੀਤਾ ਗਿਆ। ਇਹ ਸੰਸਕ੍ਰਿਤ ਭਾਸ਼ਾ ਮੈਂ ਤੁਹਾਨੂੰ ਦੱਸਤਾ ਰਾਜੇ। ਭਾਰਤ ਦੀ ਪਹਿਲੀ ਰਾਜਨੀਤਿਕ ਬੁੱਕ ਆ ਰਾਜੇ। ਇਹਦਾ ਨਾਮ ਅਰਥ ਸ਼ਾਸਤਰ ਆ, ਪਰ ਜੇ ਇਹਦਾ ਵਿਸ਼ਾ ਪੁੱਛ ਲੈਣ ਤਾਂ ਇਹ ਰਾਜਨੀਤਿਕ ਬੁੱਕ ਆ, ਠੀਕ ਹੈ ਨਾ। ਇਹਦੇ ਪੰਦਰਾਂ ਭਾਗ ਆ, ਛੇਵੇਂ ਭਾਗ ਨੂੰ ਸਤਾਂਗ ਕਿਹਾ ਜਾਂਦਾ ਰਾਜੇ। ਤੇ ਇਹਦਾ ਟੀਕਾਕਾਰ, ਅਰਥ ਸ਼ਾਸਤਰ ਬੁੱਕ ਦਾ ਟੀਕਾਕਾਰ ਪੁੱਛ ਲੈਂਦੇ ਰਾਜੇ, ਭੱਟ ਸੁਆਮੀ ਸੀ। ਟੀਕਾਕਾਰ ਕੀ ਹੁੰਦਾ ਰਾਜੇ? ਵੀ ਜਿਹੜਾ ਮੂਲ ਗ੍ਰੰਥ ਜਾਂ ਕੋਈ ਬੁੱਕ ਹੁੰਦੀ ਹੈ ਜਾਂ ਪਾਠ ਹੁੰਦਾ, ਉਹਦੀ ਜਿਹੜੀ ਟਿੱਪਣੀ ਕਰਦਾ, ਭਾਵ ਉਹਦੇ ਜਿਹੜੇ ਜਿਹੜੇ ਔਖੇ ਵਰਡ ਹੁੰਦੇ ਆ ਉਹਨਾਂ ਨੂੰ ਸਰਲ ਅਰਥਾਂ ਦੇ ਵਿੱਚ ਕਰਕੇ ਦੱਸਦਾ, ਉਹਨੂੰ ਟੀਕਾਕਾਰ ਕਿਹਾ ਜਾਂਦਾ। ਤਾਂ ਇਹਦਾ ਟੀਕਾਕਾਰ ਸੀਗਾ ਭੱਟ ਸੁਆਮੀ, ਠੀਕ ਆ। ਫਿਰ ਰਾਜੇ ਚੰਦਰਗੁਪਤ ਦੇ ਜਿਹੜੇ ਵੰਸ਼ ਦੇ ਨਾਲ ਸੰਬੰਧਿਤ ਇਤਿਹਾਸਕਾਰਾਂ ਦੇ ਵਿਚਾਰ ਆ ਰਾਜੇ, ਵੀ ਇਹ ਕਿਹੜੇ ਵੰਸ਼ ਦੇ ਨਾਲ ਸੰਬੰਧਿਤ ਸੀ ਜਿਹੜਾ ਚੰਦਰਗੁਪਤ ਸੀਗਾ। ਤਾਂ ਜਿਹੜਾ ਬ੍ਰਾਹਮਣ ਗ੍ਰੰਥ ਹੈ ਰਾਜੇ, ਉਹਨਾਂ ਦੇ ਵਿੱਚ ਇਹਨੂੰ ਸ਼ਾਕਿਆ ਜਾਂ ਖੱਤਰੀ ਕਿਹਾ ਗਿਆ ਹੈਗਾ। ਜਿਹੜਾ ਰੁਦਰਮਨ ਦਾ ਜੂਨਾਗੜ੍ਹ ਸ਼ਿਲਾਲੇਖ ਆ, ਉਹਦੇ ਵਿੱਚ ਇਹਨੂੰ ਵੈਸ਼ਿਆ ਕਿਹਾ ਗਿਆ ਤੇ ਇਹਦਾ ਨਾਂ ਚੰਦਰਗੁਪਤ ਕਿਹਾ ਗਿਆ। ਇਹ ਰਾਜੇ ਇਸੇ ਤਰ੍ਹਾਂ ਕੁਐਸਚਨ ਆਉਂਦੇ ਹੁੰਦੇ ਆ ਕਿ ਚੰਦਰਗੁਪਤ ਨੂੰ ਵੈਸ਼ਿਆ ਕਿਸ ਸ਼ਿਲਾਲੇਖ ਦੇ ਵਿੱਚ ਕਿਹਾ ਗਿਆ, ਤਾਂ ਰੁਦਰਮਨ ਦੇ ਜੂਨਾਗੜ੍ਹ ਸ਼ਿਲਾਲੇਖ ਦੇ ਵਿੱਚ ਜਿਹੜਾ ਇਹਨੂੰ ਵੈਸ਼ਿਆ ਕਿਹਾ ਗਿਆ ਤੇ ਇੱਥੇ ਇਹਦਾ ਨਾਮ ਆ ਜਿਹੜਾ ਉਹ ਚੰਦਰਗੁਪਤ ਲਿਖਿਆ ਗਿਆ। ਤੇ ਪੁਰਾਣਾਂ ਦੇ ਵਿੱਚ ਰਾਜੇ ਵਿਸ਼ਨੂੰ ਪੁਰਾਣ ਦੇ ਵਿੱਚ ਇਹਨੂੰ ਸ਼ੂਦਰ ਕਿਹਾ ਗਿਆ। ਤੇ ਵਿਸ਼ਾਖਾ ਦੱਤ ਜਿਹੜੇ ਉਹ ਆਪਣੀ ਬੁੱਕ ਜਿਹੜੀ ਮੁਦਰਾ ਰਾਖਸ਼, ਉਹਦੇ ਵਿੱਚ ਇਹਨੂੰ ਵਰਸਲੀ ਬੰਦੀ ਕਹਿੰਦੇ ਆ।
ਵਰਸਲੀ ਬੰਦੀ, ਇਹਦਾ ਮਤਲਬ ਹੁੰਦਾ ਦਾਸ ਜਾਂ ਸੇਵਕ ਰਾਜੇ, ਭਾਵ ਇਹਨੂੰ ਨਿਮਨ ਵੰਸ਼ ਦੇ ਨਾਲ ਜੋੜਿਆ। ਵਰਸਲੀ ਬੰਦੀ, ਵਰਸਲੀ ਬੰਦੀ ਤੋਂ ਭਾਵ ਨਿਮਨ ਵੰਸ਼ ਦੇ ਨਾਲ ਜੋੜਿਆ। ਤੇ ਇਹਦੇ ਨਾਮ ਕੀ ਲਿਖੇ ਗਏ ਆ? ਚੰਦਰਸ਼੍ਰੀ, ਵਰਸ਼ਿਵ, ਵਰਿਸ਼ਲ, ਕੁਲਹਿਨ। ਇਹ ਵਿਸ਼ਾਖਾ ਦੱਤ ਦੀ ਪੁਸਤਕ ਦੇ ਵਿੱਚ ਹੈ ਰਾਜੇ ਇਹ ਸਾਰਾ ਵਰਣਨ ਹੈ ਜਿਹੜਾ ਵੀ ਵਰਸਲੀ ਬੰਦੀ ਕਿਹਾ ਗਿਆ, ਨਿਮਨ ਵੰਸ਼ ਦੇ ਨਾਲ ਜੋੜਿਆ ਗਿਆ। ਵਰਸਲੀ ਬੰਦੀ ਦਾ ਅਰਥ ਹੀ ਰਾਜੇ ਦਾਸ ਜਾਂ ਸੇਵਕ ਹੁੰਦਾ। ਇਸ ਸ਼ਬਦ ਦਾ ਜਿਹੜਾ ਅਰਥ ਆ ਉਹ ਦਾਸ ਜਾਂ ਸੇਵਕ ਹੁੰਦਾ। ਤੇ ਇਹਦੇ ਨਾਮ ਕੀ ਲਿਖੇ ਗਏ ਆ? ਚੰਦਰਸ਼੍ਰੀ, ਵਰਸ਼ਿਵ, ਵਰਿਸ਼ਲ, ਕੁਲਹਿਨ। ਫਿਰ ਰਾਜੇ ਇਹਦਾ ਵਿਆਹ, ਇਹਦੇ ਦੋ ਵਿਆਹ ਹੋਏ ਸੀ। ਨੰਦਨੀ ਜੋ ਧਨਾਨੰਦ ਦੀ ਪੁੱਤਰੀ ਸੀ ਰਾਜੇ, ਨੰਦ ਵੰਸ਼ ਦਾ ਰਾਜਾ ਜਦੋਂ ਉਹਨੂੰ ਕੀਤਾ ਸੀ ਨਾ ਨੰਦ ਵੰਸ਼ ਦਾ ਅੰਤ, ਤਾਂ ਉਹਦੀ ਪੁੱਤਰੀ ਜਿਹੜੀ ਨੰਦਨੀ ਉਹਦੇ ਨਾਲ ਪਹਿਲਾ ਵਿਆਹ ਹੋਇਆ ਸੀ ਇਹਦਾ। ਫਿਰ ਰਾਜੇ ਜਿਹੜਾ ਇਹਦਾ ਦੂਜਾ ਵਿਆਹ ਹੋਇਆ ਸੀ ਉਹ ਹੈਲੇਨਾ ਦੇ ਨਾਲ ਹੋਇਆ ਸੀ, ਜੋ ਸੈਲੂਕਸ ਨਿਕੇਟਰ ਦੀ ਪੁੱਤਰੀ ਸੀ। ਤੇ ਇਹਨਾਂ ਦੋਨਾਂ ਦਾ ਵੀ ਆਪਸ ਦੇ ਵਿੱਚ ਯੁੱਧ ਹੋਇਆ ਸੀ ਰਾਜੇ, ਸੈਲੂਕਸ ਨਿਕੇਟਰ ਦਾ ਤੇ Chandragupta Maurya ਦਾ ਤਿੰਨ ਸੌ ਪੰਜ ਈਸਵੀ ਦੇ ਵਿੱਚ, ਜਿਹਦੇ ਵਿੱਚ ਸੈਲੂਕਸ ਨਿਕੇਟਰ ਜਿਹੜਾ ਉਹ ਹਾਰ ਜਾਂਦਾ। ਤਾਂ ਫਿਰ ਜਿਹੜਾ ਉਹ ਆਪਣੀ ਕੁੜੀ ਦਾ ਵਿਆਹ ਹੈਗਾ, ਆਪਣੀ ਬੇਟੀ ਦਾ ਵਿਆਹ ਜਿਹੜਾ ਉਹ ਇਹਦੇ ਨਾਲ ਕਰਦਾ ਹੁੰਦਾ, Chandragupta Maurya ਦੇ ਨਾਲ। ਤਾਂ ਇਹ ਪਹਿਲਾ ਅੰਤਰਰਾਸ਼ਟਰੀ ਵਿਆਹ ਸੀ ਰਾਜੇ, Chandragupta Maurya ਦਾ ਜਿਹੜਾ ਹੈਲੇਨਾ ਦੇ ਨਾਲ ਵਿਆਹ ਹੋਇਆ ਸੀ, ਪਹਿਲਾ ਅੰਤਰਰਾਸ਼ਟਰੀ ਵਿਆਹ ਸੀਗਾ, ਠੀਕ ਹੈ ਨਾ। ਤੇ ਇਹਨਾਂ ਦਾ ਧਰਮ ਰਾਜੇ ਜੈਨ ਧਰਮ ਸੀ, ਜੋ ਭਦਰਬਾਹੂ ਤੋਂ ਪ੍ਰਭਾਵਿਤ ਸੀ ਰਾਜੇ। ਭਦਰਬਾਹੂ ਜੋ ਦਿਗੰਬਰ ਸ਼ਾਖਾ ਦੇ ਨਾਲ ਸੰਬੰਧਿਤ ਸੀ, ਜੋ ਮਗਧ ਦੇ ਵਿੱਚ ਕਾਲ ਪੈਣ ਤੇ ਜਿਹੜਾ ਦੱਖਣ ਵੱਲ ਚਲੇ ਗਏ ਸੀ, ਦਿਗੰਬਰ ਸ਼ਾਖਾ ਦੇ ਨਾਲ ਸੰਬੰਧਿਤ ਸੀਗੇ ਇਹ। ਤੇ ਜੈਨ ਧਰਮ ਨੇ ਇਹ ਇਹਨਾਂ ਨੇ ਜੈਨ ਧਰਮ ਨੂੰ ਗ੍ਰਹਿਣ ਕੀਤਾ ਸੀ ਰਾਜੇ ਭਦਰਬਾਹੂ ਤੋਂ ਪ੍ਰਭਾਵਿਤ ਹੋ ਕੇ। ਮੌਤ ਇਹਨਾਂ ਦੀ ਹੁੰਦੀ ਹੈ ਦੋ ਸੌ ਅਠਾਨਵੇਂ ਈਸਵੀ ਪੂਰਬ ਦੇ ਵਿੱਚ। ਕਿੱਥੇ ਹੁੰਦੀ ਆ? ਸਰਵਨ ਬੇਲਗੋਲਾ ਦੇ ਵਿੱਚ, ਚੰਦਰਗਿਰੀ ਪਰਬਤ ਤੇ। ਪਰਬਤ ਦਾ ਨਾਮ ਵੀ ਪੁੱਛ ਲੈਂਦੇ ਰਾਜੇ, ਚੰਦਰਗਿਰੀ ਪਰਬਤ ਤੇ। ਤੇ ਵਿਧੀ ਪੁੱਛ ਲੈਂਦੇ ਆ, ਸੰਲੇਖਣ ਵਿਧੀ ਰਾਜੇ। ਇਹ ਵਿਧੀ ਹੁੰਦੀ ਆ ਵੀ ਬੰਦਾ ਖਾਣਾ ਪੀਣਾ ਛੱਡ ਦਿੰਦਾ ਤੇ ਆਪਣੇ ਸਰੀਰ ਨੂੰ ਘਟਾ ਘਟਾ ਕੇ ਫਿਰ ਉਹਦੀ ਮ੍ਰਿਤੂ ਹੋ ਜਾਂਦੀ ਆ। ਖਾਣਾ ਪੀਣਾ ਛੱਡ ਕੇ ਜਿਹੜਾ ਹੈਗਾ, ਛੱਡਣ ਦੇ ਕਰਕੇ ਜਿਹੜੀ ਮ੍ਰਿਤੂ ਦਾ ਹੋਣਾ, ਉਹਨੂੰ ਸੰਲੇਖਣ ਵਿਧੀ ਕਿਹਾ ਜਾਂਦਾ, ਠੀਕ ਆ। ਫਿਰ ਰਾਜੇ ਇਹਦੇ ਹੁਣ ਆਪਾਂ ਯੁੱਧ ਦੇਖਾਂਗੇ। ਪ੍ਰਸਿੱਧ ਯੁੱਧ ਆ ਰਾਜੇ ਜਿਹੜਾ ਇਹਦਾ ਉਹ ਸੈਲੂਕਸ ਨਿਕੇਟਰ ਦੇ ਨਾਲ ਹੋਇਆ ਸੀ ਤਿੰਨ ਸੌ ਪੰਜ ਈਸਵੀ ਪੂਰਬ ਦੇ ਵਿੱਚ, ਜਿਹਦੇ ਵਿੱਚ Chandragupta Maurya ਜਿੱਤਦਾ। ਤੇ ਇਹਦਾ ਸਿੱਟਾ ਕੀ ਨਿਕਲਦਾ ਰਾਜੇ? ਜਿਹੜਾ ਨਿਕੇਟਰ ਹੁੰਦਾ ਉਹ ਆਪਣੀ ਪੁੱਤਰੀ ਹੈਲੀਨਾ ਦਾ ਵਿਆਹ ਜਿਹੜਾ ਉਹ ਚੰਦਰਗੁਪਤ ਦੇ ਨਾਲ ਕਰ ਦਿੰਦਾ। ਤੇ ਦਾਜ ਦੇ ਵਿੱਚ ਨਿਕੇਟਰ ਨੂੰ ਕੀ ਦਿੰਦਾ ਰਾਜੇ? ਇਹ ਕੁਐਸਚਨ ਬਹੁਤ ਬਣਦਾ ਹੁੰਦਾ ਇੱਥੋਂ। ਤੇ ਦਾਜ ਦੇ ਵਿੱਚ ਚਾਰ ਪ੍ਰਦੇਸ਼ ਦਿੰਦਾ Chandragupta Maurya ਨੂੰ ਨਿਕੇਟਰ, ਜਿਨ੍ਹਾਂ ਦੇ ਵਰਤਮਾਨ ਨਾਂ ਇਹ ਹੈ ਰਾਜੇ, ਈਰਾਨ, ਕੰਧਾਰ, ਬਲੋਚਿਸਤਾਨ ਤੇ ਕਾਬੁਲ। ਤੇ ਜੇ ਇਹਨਾਂ ਦੇ ਪੁਰਾਤਨ ਨਾਂ ਪੁੱਛ ਲੈਣ ਤਾਂ ਰਾਜੇ ਈਰਾਨ ਨੂੰ ਜਿਹੜਾ ਹੈਗਾ ਏਰੀਆ ਬੋਲਦੇ ਸੀਗੇ, ਕੰਧਾਰ ਨੂੰ ਅਰਾਕੋਸ਼ੀਆ ਬੋਲਦੇ ਸੀ, ਬਲੋਚਿਸਤਾਨ ਨੂੰ ਜੇਡਰੋਸ਼ੀਆ ਬੋਲਦੇ ਸੀ ਤੇ ਕਾਬਲ ਨੂੰ ਪ੍ਰੋਪਨੀਸਡਾਈ ਬੋਲਦੇ ਸੀ ਜਾਂ ਬੈਕਟੀਰੀਆ ਬੋਲਦੇ ਸੀ, ਠੀਕ ਆ। ਇਹ ਇਹਨਾਂ ਦੇ ਪੁਰਾਤਨ ਨਾਂ, ਇਹ ਵਰਤਮਾਨ ਨਾਂ, ਵਰਤਮਾਨ ਵਾਲੇ ਵੀ ਆ ਸਕਦੇ, ਇਹ ਵੀ ਆ ਸਕਦੇ ਆ, ਠੀਕ ਆ। ਤੇ ਫਿਰ ਇੱਕ ਜਿਹੜਾ ਚਾਰ ਤਾਂ ਪ੍ਰਦੇਸ਼ ਦੇ ਦਿੰਦਾ ਰਾਜੇ ਤੇ ਇੱਕ ਜਿਹੜਾ ਭਾਸ਼ਾ ਅਨੁਵਾਦਕ, ਕਿਉਂਕਿ ਹੁਣ ਜਿਹੜੀ ਹੈਲੇਨਾ ਰਾਜੇ ਉਹਨੂੰ ਆਪਣੀ ਭਾਸ਼ਾ ਨਹੀਂ ਆਉਂਦੀ ਸੀ ਤੇ Chandragupta Maurya ਨੂੰ ਉਹਨਾਂ ਦੀ ਭਾਸ਼ਾ ਨਹੀਂ ਆਉਂਦੀ ਸੀ, ਤਾਂ ਉਹ ਇੱਕ ਭਾਸ਼ਾ ਅਨੁਵਾਦਕ ਦੇ ਤੌਰ ਤੇ ਮੈਗਸਥਨੀਜ਼ ਨੂੰ ਭੇਜਦਾ ਰਾਜੇ, ਜਿਹਨੇ ਜੇ ਬਾਅਦ ਚ ਬੁੱਕ ਲਿਖੀ ਸੀ ਇੰਡੀਕਾ।
ਰਾਜਦੂਤ ਸੀਗਾ ਇਹ ਸੈਲੂਕਸ ਨਿਕੇਟਰ ਦਾ, ਜੋ Chandragupta Maurya ਦੇ ਦਰਬਾਰ ਦੇ ਵਿੱਚ ਆਇਆ ਭਾਸ਼ਾ ਅਨੁਵਾਦਕ ਦੇ ਤੌਰ ਤੇ। ਰਾਜੇ, ਭਾਸ਼ਾ ਅਨੁਵਾਦਕ ਕਿਉਂ ਦੱਸਿਆ? ਕਿਉਂਕਿ ਪੁੱਛ ਸਕਦੇ ਆ ਵੀ ਕਿਹੜਾ ਰਾਜਦੂਤ ਆ ਜਿਹੜਾ ਉਹ ਭਾਸ਼ਾ ਅਨੁਵਾਦਕ ਦੇ ਤੌਰ ਤੇ ਆਇਆ ਸੀ, ਤਾਂ ਮੈਗਸਥਨੀਜ਼ ਸੀ ਰਾਜੇ, ਜੋ ਭਾਸ਼ਾ ਅਨੁਵਾਦਕ ਦੇ ਤੌਰ ਤੇ ਆਇਆ ਸੀ, ਠੀਕ ਆ। ਤੇ ਇਹ ਕਦੋਂ ਤੋਂ ਕਦੋਂ ਤੱਕ ਰਿਹਾ ਰਾਜੇ? ਤਿੰਨ ਸੌ ਚਾਰ ਈਸਵੀ ਪੂਰਬ ਦੇ ਵਿੱਚ ਆਇਆ ਸੀ ਇਹ, ਪੰਜ ਚ ਯੁੱਧ ਹੋਇਆ, ਚਾਰ ਚ ਆਇਆ ਤੇ ਦੋ ਸੌ ਅਠਾਨਵੇਂ ਈਸਵੀ ਪੂਰਬ ਤੱਕ ਰਿਹਾ ਸੀ। ਇੰਡੀਕਾ ਬੁੱਕ ਲਿਖੀ ਸੀ ਰਾਜੇ। ਬੁੱਕ ਦਾ ਵਿਸ਼ਾ ਕੀ ਸੀ ਰਾਜੇ? ਰਾਜਨੀਤਿਕ, ਸਮਾਜਿਕ, ਆਰਥਿਕ ਜੀਵਨ ਬਾਰੇ ਜਾਣਕਾਰੀ। ਚੰਦਰਗੁਪਤ ਮੌਰਿਆ ਦੇ ਸਮੇਂ ਜੋ ਸਮਾਜਿਕ ਹਾਲਾਤ ਸੀ ਰਾਜੇ, ਜੋ ਆਰਥਿਕ ਹਾਲਾਤ ਸੀ, ਜੋ ਰਾਜਨੀਤਿਕ ਹਾਲਾਤ ਸੀ, ਉਹਨਾਂ ਬਾਰੇ ਜਾਣਕਾਰੀ ਜਿਹੜੀ ਆਪਾਂ ਨੂੰ ਇੰਡੀਕਾ ਬੁੱਕ ਤੋਂ ਮਿਲਦੀ ਆ। ਤੇ ਚੰਦਰਗੁਪਤ ਨੇ ਰਾਜੇ ਵੀ ਬਾਅਦ 'ਚ ਜਦੋਂ ਹੁਣ ਮੰਨ ਲਓ ਜਦੋਂ ਉਹਨਾਂ ਦਾ ਯੁੱਧ ਹੋ ਗਿਆ, ਨਿਕੇਟ ਵੀ ਨਿਕੇਟਰ ਹਾਰ ਗਿਆ, ਉਹਨੇ ਆਪਣੀ ਪੁੱਤਰੀ ਦਾ ਵਿਆਹ ਕਰਤਾ, ਇੱਕ ਰਾਜਦੂਤ ਭੇਜਤਾ, ਤਾਂ ਉਹਨੇ ਕਿਹਾ ਵੀ ਹੁਣ ਮੈਂ ਵਾਪਸ ਵੀ ਜਾਣਾ, ਵੀ ਉੱਥੇ ਮੇਰੀ ਵੀ ਬੇਇੱਜ਼ਤੀ ਹੋਊਗੀ, ਤਾਂ ਵੀ ਮੈਨੂੰ ਵੀ ਕੁਛ ਸਨਮਾਨ ਕਰੋ। ਤਾਂ ਚੰਦਰਗੁਪਤ ਜਿਹੜਾ ਮੌਰਿਆ ਸੀ ਰਾਜੇ, ਉਹਨੇ ਫਿਰ ਨਿਕੇਟਰ ਨੂੰ ਪੰਜ ਸੌ ਹਾਥੀ ਦਿੱਤੇ ਸੀ, ਠੀਕ ਆ। ਧਿਆਨ 'ਚ ਰੱਖਣਾ, ਇਹ ਚੰਦਰਗੁਪਤ ਮੌਰਿਆ ਨੇ ਦਿੱਤੇ ਸੀ ਨਿਕੇਟਰ ਨੂੰ। ਫਿਰ ਰਾਜੇ ਇੱਕ ਗ੍ਰੰਥ ਆ ਐਮਪਿਆਨਸ, ਜਿਹਦੇ ਵਿੱਚ ਜਿਹੜਾ ਇਸ ਯੁੱਧ ਦਾ ਵਰਣਨ ਮਿਲਦਾ। ਇਹਦੇ ਰਾਈਟਰ ਬਾਰੇ ਕੁਝ ਰਾਜੇ ਕਲੀਅਰ ਨਹੀਂਗਾ ਵੀ ਕਿਹਨੇ ਲਿਖਿਆ ਕਿਹਨੇ ਨਹੀਂ, ਵੀ ਅਜੇ ਤੱਕ ਪਤਾ ਨਹੀਂ ਲੱਗ ਸਕਿਆਗਾ। ਤਾਂ ਇਹ ਜਿਹੜਾ ਯੁੱਧ ਆ ਉਹਦੇ ਬਾਰੇ ਜਾਣਕਾਰੀ ਆਪਾਂ ਨੂੰ ਇਸ ਗ੍ਰੰਥ ਤੋਂ ਮਿਲਦੀ ਆ, ਚੰਦਰਗੁਪਤ ਮੌਰਿਆ ਤੇ ਨਿਕੇਟਰ ਦੇ ਵਿਚਕਾਰ ਜੋ ਯੁੱਧ ਹੋਇਆ ਸੀਗਾ ਉਹਦੇ ਤੋਂ, ਠੀਕ ਆ। ਫਿਰ ਰਾਜੇ ਮੈਗਸਥਨੀਜ਼ ਕੌਣ ਸੀ? ਗ੍ਰੀਕ ਰਾਜਦੂਤ ਸੀ ਤੇ ਇਸੇ ਨੂੰ ਰਾਜੇ ਫਾਦਰ ਆਫ ਇੰਡੀਅਨ ਹਿਸਟਰੀ ਕਿਹਾ ਜਾਂਦਾ। ਆਪਾਂ ਸਟਾਰਟਿੰਗ ਦੇ ਵਿੱਚ ਸਭ ਤੋਂ ਪਹਿਲੀ ਕਲਾਸ ਦੇ ਵਿੱਚ ਇਹ ਡਿਸਕਸ ਕੀਤਾ ਸੀ ਨਾ, ਫਾਦਰ ਆਫ ਇੰਡੀਅਨ ਹਿਸਟਰੀ ਕਿਹਾ ਜਾਂਦਾ ਮੈਗਸਥਨੀਜ਼ ਨੂੰ। ਭਾਰਤੀ ਜਿਹੜਾ ਇਤਿਹਾਸ ਦਾ ਪਿਤਾਮਾ ਕਿਹਨੂੰ ਮੰਨਿਆ ਜਾਂਦਾ? ਮੈਗਸਥਨੀਜ਼ ਨੂੰ। ਫਿਰ ਰਾਜੇ ਨੇ ਪੰਜਾਬ ਤੇ ਕਬਜ਼ਾ ਕੀਤਾ ਸੀਗਾ ਤਿੰਨ ਸੌ ਬਾਈ ਈਸਵੀ ਪੂਰਬ ਦੇ ਵਿੱਚ। ਪਰ ਰਾਜੇ ਇਸ ਯੁੱਧ ਦਾ ਵਰਣਨ ਜਿਹੜਾ ਪੰਜਾਬ ਤੇ ਕਬਜ਼ਾ ਕੀਤਾ ਸੀ, ਇਹਦਾ ਵਰਣਨ ਆਪਣੇ ਭਾਰਤੀ ਗ੍ਰੰਥ ਆ ਜਿਹੜੇ ਉਹਨਾਂ ਦੇ ਵਿੱਚ ਕਿਤੇ ਨਹੀਂ ਮਿਲਦਾਗਾ। ਸਿਰਫ ਯੂਨਾਨੀ ਲੇਖਕ ਆ ਜਿਹੜੇ, ਉਹਨਾਂ ਨੇ ਆਪਣੇ ਲੇਖਾਂ ਦੇ ਵਿੱਚ ਇਹਦਾ ਵਰਣਨ ਕੀਤਾ। ਭਾਰਤੀ ਗ੍ਰੰਥਾਂ ਦੇ ਵਿੱਚ ਸਿਰਫ ਰਾਜੇ ਦੇ ਜਿਹੜਾ ਮਗਧ ਤੇ ਹਮਲਾ ਕੀਤਾ ਸੀ, ਸਿਰਫ ਉਸੇ ਯੁੱਧ ਦਾ ਵਰਣਨ ਮਿਲਦਾ, ਠੀਕ ਆ। ਮਗਧ ਤੇ ਹਮਲਾ ਤਿੰਨ ਸੌ ਇੱਕੀ ਈਸਵੀ ਪੂਰਬ ਰਾਜੇ, ਇਹ ਉਹੀ ਹਮਲਾ ਜਿਹਦੇ ਵਿੱਚ ਇਹਨੇ ਘਨਾਨੰਦ ਨੂੰ ਹਰਾ ਕੇ ਜਿਹੜਾ ਨੰਦ ਵੰਸ਼ ਦਾ ਅੰਤ ਕੀਤਾ ਸੀ ਤੇ ਮੌਰੀਆ ਵੰਸ਼ ਦੀ ਸਥਾਪਨਾ ਕੀਤੀ ਸੀ। ਇਹਦਾ ਵਰਣਨ ਆ ਜਿਹੜਾ ਉਹ ਭਾਰਤੀ ਗ੍ਰੰਥਾਂ ਦੇ ਵਿੱਚ ਮਿਲਦਾ। ਫਿਰ ਰਾਜੇ ਇੱਕ ਟੀਕਾਕਾਰ ਹੋਇਆ, ਮਹਾਵੰਸ਼ ਟੀਕਾਕਾਰ ਹੋਇਆ, ਉਹਦਾ ਟੀਕੇ ਦਾ ਨਾਂ ਵੀ ਮਹਾਵੰਸ਼ ਆ। ਉਹਨੇ ਰਾਜੇ ਕਿਹਾ ਕਿ ਉਹਨੇ ਮਗਧ ਤੇ ਹਮਲਾ ਤਾਂ ਕੀਤਾ ਸੀ ਮੌਰਿਆ ਨੇ, ਚੰਦਰਗੁਪਤ ਮੌਰਿਆ ਨੇ, ਸੀ ਐਮ ਲਿਖ ਲਈਏ ਆਪਾਂ ਨੂੰ, ਉਹਨੇ ਹਮਲਾ ਕੀਤਾ ਸੀ ਪਰ ਅਸਫਲ ਰਿਹਾ ਸੀ, ਠੀਕ ਆ, ਵੀ ਕਾਮਯਾਬ ਨਹੀਂ ਹੋ ਸਕਿਆ ਸੀਗਾ। ਇਹ ਪੁੱਛ ਸਕਦੇ ਆ ਵੀ ਕਿਹਦੇ ਅਨੁਸਾਰ ਆ ਜਿਹੜਾ ਚੰਦਰਗੁਪਤ ਮੌਰਿਆ ਮਗਧ ਤੇ ਹਮਲਾ ਕੀਤਾ ਪਰ ਕਾਮਯਾਬ ਨਹੀਂ ਹੋਇਆ, ਤਾਂ ਮਹਾਵੰਸ਼ ਦੇ ਟੀਕੇ ਦੇ ਅਨੁਸਾਰ ਹੋਇਆ ਸੀ, ਮਹਾਵੰਸ਼ ਟੀਕਾ।
ਉਹਦੇ ਟੀਕੇ ਦਾ ਨਾਮ ਵੀ ਮਹਾਵੰਸ਼ੀ ਹੈ ਰਾਜੇ। ਫਿਰ ਇਹ ਕੁਝ ਇੰਪੋਰਟੈਂਟ ਪੁਆਇੰਟ ਆ ਰਾਜੇ ਇਹਦੇ ਨਾਲ ਸੰਬੰਧਿਤ ਜਿਹੜੇ ਫੈਕਟ ਆ ਉਹ ਵੀ ਜਦੋਂ ਚੰਦਰਗੁਪਤ ਮੌਰਿਆ ਜਿਹੜਾ ਉਹਨੇ ਘਨਾਨੰਦ ਨੂੰ ਹਰਾਇਆ ਸੀ ਰਾਜੇ। ਇਹ ਧਨਾਨੰਦ ਵੀ ਲਿਖਿਆ ਆ ਜਾਂਦਾ ਹੈ ਰਾਜੇ ਤੇ ਘਨਾਨੰਦ ਦੋਨੇ ਨਾਮ ਹੀ ਲਿਖੇ ਆ ਸਕਦੇ, ਤੇ ਕਨਫਿਊਜ਼ ਨਹੀਂ ਹੋਣਾ, ਠੀਕ ਹੈ ਨਾ? ਘੱਗੇ ਨਾਲ ਵੀ ਹੋ ਜਾਂਦਾ ਤੇ ਧੱਦੇ ਨਾਲ ਵੀ ਹੋ ਜਾਂਦਾ। ਤੇ ਇਹਨੂੰ ਹਰਾਉਣ ਵਾਸਤੇ ਜਿਹੜਾ ਪਰਵਰਤਕ ਰਾਜਾ ਰਾਜੇ ਉਹਦੇ ਨਾਲ ਸੰਧੀ ਕੀਤੀ ਸੀਗੀ। ਪਰਵਰਤਕ ਰਾਜਾ ਕੌਣ ਸੀ? ਜਿਹੜਾ ਮਗਧ ਦੇ ਆਸੇ-ਪਾਸੇ ਦੇ ਇਲਾਕੇ ਸੀ ਜਿਹੜੇ ਰਾਜੇ, ਉਹ ਉਹਦੇ ਅੰਡਰ ਸੀਗੇ, ਤਾਂ ਉਹਦੇ ਨਾਲ ਸੰਧੀ ਕੀਤੀ ਸੀਗੀ ਘਨਾਨੰਦ ਨੂੰ ਹਰਾਉਣ ਦੇ ਵਾਸਤੇ। Chandragupta Maurya ਨੇ ਜਿਹੜਾ ਇੱਕ ਸੌਰਾਸ਼ਟਰ ਪ੍ਰਾਂਤ ਸੀ ਰਾਜੇ, ਉਹਦੇ ਵਿੱਚ ਪੁਸ਼ਪ ਗੁਪਤ ਪੁਸ਼ਪ ਗੁਪਤ ਜਿਹੜਾ ਆਪਣਾ ਗਵਰਨਰ ਨਿਯੁਕਤ ਕੀਤਾ ਸੀਗਾ ਪੁਸ਼ਪ ਗੁਪਤ, ਤੇ ਉਸੇ ਤੋਂ ਜਿਹੜਾ ਸੁਦਰਸ਼ਨ ਝੀਲ ਦਾ ਨਿਰਮਾਣ ਕਰਵਾਇਆ ਸੀ। ਤੇ ਇਸੇ ਸੁਦਰਸ਼ਨ ਝੀਲ ਨੂੰ ਰਾਜੇ ਬਾਅਦ ਚ ਅਸ਼ੋਕ ਦੇ ਸਮੇਂ ਜਿਹੜਾ ਹੈਗਾ ਇਹਦਾ ਜਿਹੜੀ ਹੈਗੀ ਇਹਦੀ ਮੁਰੰਮਤ ਕਰਵਾਈ ਗਈ ਸੀ। ਇਹਦਾ ਵਰਣਨ ਕਿੱਥੋਂ ਮਿਲਦਾ ਰਾਜੇ? ਜੂਨਾਗੜ੍ਹ ਅਭਿਲੇਖ ਤੋਂ ਪਤਾ ਲੱਗਦਾ ਹੈ। ਡਾਕੂਆਂ ਦਾ ਗਰੋਹ ਕਿਹਾ ਗਿਆ ਸੀ ਰਾਜੇ, ਜਿਹੜਾ ਇਹਨਾਂ ਨੇ ਹਮਲਾ ਕੀਤਾ ਸੀ ਇਹਨੂੰ ਡਾਕੂਆਂ ਦਾ ਗਰੋਹ ਕਿਹਾ ਸੀ, ਜਸਟਿਨ ਨੇ ਕਿਹਾ ਸੀ। ਰਾਜਧਾਨੀ ਪਾਟਲੀਪੁੱਤਰ ਨੂੰ ਬਣਾਇਆ ਸੀ। ਇਹਦੇ ਚੋਂ ਨਹੀਂ ਕੁਐਸਚਨ ਬਣਦਾ ਰਾਜੇ, ਆ ਰਾਜਧਾਨੀ ਤੋਂ ਪੁੱਛ ਸਕਦੇ ਆ ਵੀ Chandragupta Maurya ਨੇ ਆਪਣੀ ਰਾਜਧਾਨੀ ਕਿਹਨੂੰ ਬਣਾਇਆ? ਪਾਟਲੀਪੁੱਤਰ ਨੂੰ ਬਣਾਇਆ ਸੀ, ਠੀਕ ਹੈ ਨਾ? Thank you ਬਾਈ। ਫਿਰ ਯੂਨਾਨੀ ਸ਼ਾਸਕਾਂ ਦੁਆਰਾ ਦਿੱਤੇ ਨਾਂ ਰਾਜੇ, ਯੂਨਾਨੀ ਸ਼ਾਸਕ ਸੀਗੇ ਜਿਨ੍ਹਾਂ ਨੇ Chandragupta Maurya ਨੂੰ ਕੁਝ ਨਾਂ ਦਿੱਤੇ ਸੀਗੇ, ਜਿਵੇਂ ਪਲੂਟਾਰਕ ਐਡਰੋਕੋਟਸ ਕਿਹਾ ਸੀ ਰਾਜੇ ਪਲੂਟਾਰਕ ਨੇ, ਤੇ ਜਸਟਿਨ ਨੇ ਸੈਟਰੋਕੋਟਸ ਕਿਹਾ ਸੀਗਾ Chandragupta Maurya ਨੂੰ। ਫਿਰ ਰਾਜੇ ਦੋ ਅਭਿਲੇਖ ਖੁਦਵਾਏ ਸੀ ਇਹਨੇ। ਚੰਦਰਗੁਪਤ ਮੌਰਿਆ ਦੇ ਦੋ ਅਭਿਲੇਖ ਮਿਲਦੇ ਆ, ਚੰਦਰਗੁਪਤ ਮੌਰਿਆ ਦੇ ਦੋ ਅਭਿਲੇਖ ਮਿਲਦੇ ਆ, ਮਹਾਸਥਾਨ ਤੇ ਸੋਹਗੋਗ। ਮਹਾਸਥਾਨ ਆ ਜੋ ਬੰਗਲਾਦੇਸ਼ ਤੋਂ ਮਿਲਿਆ ਸੀ ਤੇ ਸੋਹਗੋਗ ਆ ਜੋ ਉਹ ਉੱਤਰ ਪ੍ਰਦੇਸ਼ ਤੋਂ ਮਿਲਿਆ ਸੀ। ਤੇ ਭਾਰਤ ਦਾ ਪਹਿਲਾ ਰਾਜਾ ਸੀ ਰਾਜੇ ਅਭਿਲੇਖ ਲਿਖਾਉਣ ਵਾਲਾ। ਆਪਾਂ ਜਦੋਂ ਕਈ ਵਾਰੀ ਜੇ ਕੁਐਸਚਨ ਆ ਜੇ ਤਾਂ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਅਸ਼ੋਕ ਆ ਜਿਹੜਾ ਪਹਿਲਾ ਰਾਜਾ ਸੀ ਜਿਹਨੇ ਅਭਿਲੇਖ ਖੁਦਵਾਏ ਸੀਗੇ, ਅਭਿਲੇਖ ਲਿਖਵਾਏ ਸੀ, ਤਾਂ ਚੰਦਰਗੁਪਤ ਮੌਰਿਆ ਸੀ ਰਾਜੇ ਭਾਰਤ ਦਾ ਪਹਿਲਾ ਰਾਜਾ ਜਿਹਨੇ ਅਭਿਲੇਖ ਲਿਖਵਾਏ ਸੀਗੇ। ਤੇ ਜਿਹੜਾ ਵਰਲਡ ਦਾ ਰਾਜੇ ਉਹ ਕੌਣ ਸੀਗਾ? ਜਿਹੜਾ ਅਭਿਲੇਖ ਲਿਖਾਉਣ ਵਾਲਾ ਵਰਲਡ ਦਾ ਪਹਿਲਾ ਸੀਗਾ ਉਹ ਦਾਰਾ ਸ਼ਿਕੋਹ ਸੀਗਾ। ਚੰਦਰਗੁਪਤ ਮੌਰਿਆ ਦੇ ਕਾਲ ਦੇ ਵਿੱਚ ਰਾਜੇ ਬਾਰਾਂ ਮਗਧ ਦੇ ਵਿੱਚ ਬਾਰਾਂ ਸਾਲ ਦਾ ਕਾਲ ਪਿਆ ਸੀਗਾ, ਜਿਹਦੇ ਸਮੇਂ ਭਦਰਬਾਹੂ ਜਿਹੜਾ ਉਹ ਦੱਖਣੀ ਭਾਰਤ ਵੱਲ ਚਲਾ ਗਿਆ ਸੀ, ਜੋ ਦਿਗੰਬਰ ਸ਼ਾਖਾ ਦੇ ਨਾਲ ਸੰਬੰਧ ਸੀ। ਇਹ ਮੈਂ ਤੁਹਾਨੂੰ ਦੱਸ ਚੁੱਕੀ ਹਾਂ, ਇਹ ਕੁਝ ਫੈਕਟ ਆ ਜਿਨ੍ਹਾਂ ਦੇ ਵਿੱਚੋਂ ਕੁਐਸਚਨ ਬਣ ਜਾਂਦੇ, ਤਾਂ ਇਹ ਅਲੱਗ ਤੋਂ ਲਿਖੇ ਹੋਏ ਆ। ਤੇ ਚੰਦਰਗੁਪਤ ਮੌਰਿਆ ਦੀ ਜਿਹੜੀ ਭਾਸ਼ਾ ਜਿਹੜੀ ਰਾਜੇ ਉਹ ਕੌਣ ਸੀਗੀ ਉਸ ਸਮੇਂ, ਜਿਹੜੀ ਉਹਦੇ ਦਰਬਾਰ ਦੀ ਭਾਸ਼ਾ ਸੀਗੀ? ਪਾਲੀ ਭਾਸ਼ਾ ਸੀ। ਤਾਂ ਇਹ ਰਾਜੇ ਚੰਦਰਗੁਪਤ ਮੌਰਿਆ ਸੀ। ਕੱਲ ਨੂੰ ਆਪਾਂ ਬਿੰਦੂਸਾਰ ਤੇ ਅਸ਼ੋਕ ਉਹਨਾਂ ਬਾਰੇ ਡਿਸਕਸ ਕਰਾਂਗੇ। ਉਮੀਦ ਕਰਦੀ ਹਾਂ ਰਾਜੇ ਤੁਹਾਨੂੰ ਕਲਾਸ ਸਮਝ ਆਈ ਹੋਊਗੀ। ਜੇ ਕਲਾਸ ਵਧੀਆ ਲੱਗੀ ਤਾਂ ਕਲਾਸ ਨੂੰ ਲਾਈਕ ਜ਼ਰੂਰ ਕਰਿਓ, ਅੱਗੇ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਜ਼ਰੂਰ ਕਰਿਓ। ਤਾਂ ਮਿਲਦੇ ਰਾਜੇ ਸ਼ਾਮ ਵਾਲੀ ਕਲਾਸ ਦੇ ਵਿੱਚ, ਉਹਦੇ 'ਚ ਆਪਾਂ ਅਟਾਰਨੀ ਜਨਰਲ ਆਫ ਇੰਡੀਆ ਕਰਾਂਗੇ, ਪੋਲੀਟੀਕਲ ਦੀ ਕਲਾਸ ਹੋਊਗੀ ਰਾਜੇ ਉਹ, ਤਾਂ ਸਾਰੇ ਜਾਣੇ ਉਸ ਕਲਾਸ ਦੇ ਵਿੱਚ ਵੀ ਜ਼ਰੂਰ ਆਇਓ। ਤਾਂ ਮਿਲਦੇ ਹਾਂ ਸ਼ਾਮ ਵਾਲੀ ਕਲਾਸ ਦੇ ਵਿੱਚ ਰਾਜੇ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you ਰਾਜੇ।